ਮਸ਼ਹੂਰ ਪਾਨ ਮਸਾਲਾ ਬਣਾਉਣ ਵਾਲੀ ਕੰਪਨੀ ਦੇ ਮਾਲਕ ਦੀ ਨੂੰਹ ਨੇ ਖੁਦਕੁਸ਼ੀ ਕਰ ਲਈ ਹੈ। ਜੀ ਹਾਂ, ਦਿੱਲੀ ਤੋਂ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਮਲਾ ਪਸੰਦ ਦੇ ਮਾਲਕ ਕਮਲ ਚੌਰਸੀਆ ਦੀ ਨੂੰਹ ਦੀਪਤੀ ਚੌਰਸੀਆ ਨੇ ਦਿੱਲੀ ਦੇ ਪੌਸ਼ ਇਲਾਕੇ ਦੇ ਵਿੱਚ ਸਥਿਤ ਉਹਨਾਂ ਦਾ ਨਿਵਾਸ, ਜਿਹੜਾ ਕਿ ਦੱਸਿਆ ਜਾ ਰਿਹਾ ਹੈ, ਉੱਥੇ ਦੁਪੱਟੇ ਦੇ ਨਾਲ ਖੁਦਕੁਸ਼ੀ ਕਰ ਲਈ ਹੈ। ਹਾਲਾਂਕਿ ਪੁਲਿਸ ਇਸ ਨੂੰ ਲੈ ਕੇ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਰਿਪੋਰਟਸ ਮੁਤਾਬਕ ਸੁਸਾਈਡ ਨੋਟ ਦੇ ਵਿੱਚ ਲਿਖਿਆ ਗਿਆ ਹੈ ਕਿ ਅਗਰ ਪਿਆਰ ਦੇ ਵਿੱਚ, ਰਿਲੇਸ਼ਨਸ਼ਿਪ ਦੇ ਵਿੱਚ ਵਿਸ਼ਵਾਸ ਨਹੀਂ ਹੈ, ਤਾਂ ਫਿਰ ਜ਼ਿੰਦਗੀ ਜੀਣ ਦਾ ਕੀ ਮਕਸਦ ਹੈ? ਵੱਖ-ਵੱਖ ਐਂਗਲਸ ਤੋਂ ਪੁਲਿਸ ਜਾਂਚ ਜ਼ਰੂਰ ਕਰ ਰਹੀ ਹੈ, ਪਰ ਤੁਹਾਨੂੰ ਦੱਸ ਦਈਏ, ਦੀਪਤੀ ਚੌਰਸੀਆ ਚਾਲੀ ਸਾਲਾਂ ਦੀ ਦੱਸੀ ਜਾ ਰਹੀ ਸੀ। ਉਹਨਾਂ ਦਾ ਚੌਦਾਂ ਸਾਲਾਂ ਦਾ ਇੱਕ ਪੁੱਤਰ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਦਸ ਦੇ ਵਿੱਚ ਕਮਲ ਚੌਰਸੀਆ ਦੇ ਬੇਟੇ ਹਰਪ੍ਰੀਤ ਦੇ ਨਾਲ ਦੀਪਤੀ ਦਾ ਵਿਆਹ ਹੋਇਆ ਸੀ। ਚਾਲੀ ਤੋਂ ਪੰਜਾਹ ਹਜ਼ਾਰ ਕਰੋੜ ਦੀ ਕੰਪਨੀ ਦੀ ਵੈਲਿਊ ਦੱਸੀ ਜਾਂਦੀ ਹੈ। ਐਸਟੀਮੇਟ ਹੈ ਚਾਲੀ ਤੋਂ ਪੰਜਾਹ ਹਜ਼ਾਰ ਕਰੋੜ ਦੀ ਇਹ ਕੰਪਨੀ ਹੈ, ਪਰ ਐਡੇ ਮਸ਼ਹੂਰ ਵਪਾਰੀ ਦੀ ਨੂੰਹ ਵੱਲੋਂ ਖੁਦਕੁਸ਼ੀ ਕੀਤੇ ਜਾਣਾ ਆਪਣੇ ਆਪ ਦੇ ਵਿੱਚ ਚੌਂਕਾਉਣ ਵਾਲਾ ਮਾਮਲਾ। ਪੁਲਿਸ ਹੁਣ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਜ਼ਰੂਰ ਕਰ ਰਹੀ ਹੈ, ਪਰ ਇਸ ਮਾਮਲੇ ਨੇ ਵਾਕਈ 'ਚ ਹੀ ਚੌਂਕਾ ਜ਼ਰੂਰ ਦਿੱਤਾ ਹੈ।